ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਟਾਈਮ ਹੋ ਚੁੱਕਿਆ 12:45 ਵਜੇ ਦਾ। ਕੱਲ੍ਹ ਵਲੋਗ ਹੀ ਨਹੀਂ ਆਇਆ, ਟਾਈਮ ਹੀ ਨਹੀਂ ਲੱਗਿਆ ਕਿਸੇ ਟਾਈਮ ਨਾ, ਬਸ ਇਸ ਤਰ੍ਹਾਂ ਹੀ ਲਾਈਫ ਦੇ ਵਿੱਚ ਮੈਂ ਕੱਲ੍ਹ ਬਿਜ਼ੀ ਹੋ ਗਈ ਸੀਗੀ। ਫਿਰ ਖਾਣਾ ਵਗੈਰਾ ਬਣਾਇਆ, ਇਹ ਆਏ ਤਾਂ ਅਤੇ 10:30 11 ਵੱਜ ਗਏ ਸੀਗੇ। ਮੈਂ ਕਿਹਾ ਚੱਲ ਸਵੇਰੇ ਪਾ ਦਾਂਗੇ, ਹੈ ਨਾ। ਅਤੇ ਇਹ ਕੱਲ੍ਹ ਦਾ ਸੀਨ ਹੈ, ਜਿਵੇਂ ਤੁਸੀਂ ਦੇਖਿਆ ਕੱਲ੍ਹ ਦਾ ਆਪਣਾ ਵਲੋਗ ਨਹੀਂ ਆਇਆ। ਮੌਸਮ ਹੋ ਚੁੱਕਿਆ ਚੇਂਜ, ਸਲੀਵਲੈਸ ਸੂਟ ਪਾਇਆ ਸੀ, ਮੈਂ ਕਿਹਾ ਚੱਲ ਪਾ ਲੈਂਦੇ ਹਾਂ। ਕਿਸ ਟਾਈਮ ਸਾਡੇ ਕੋਲ ਬੜੀਆਂ ਵੱਡੀਆਂ ਵੱਡੀਆਂ ਗਲਤੀਆਂ ਹੋ ਜਾਂਦੀਆਂ। ਸੂਟ ਸਿੰਥੈਟਿਕ ਹੁੰਦਾ, ਸਲੀਵਲੈਸ ਸਵਾ ਤਾਂ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਜਿਹੜਾ ਪਾਉਣ ਦਾ ਟਾਈਮ ਹੈ ਨਾ, ਕਦੇ ਕਦੇ ਮਿਲਦਾ ਹੈ ਨਾ ਸੂਟਾਂ ਦਾ। ਸੂਟਾਂ ਦੀ ਬੜੀ ਦਿੱਕਤ ਆ ਜਾਂਦੀ ਹੈਗੀ ਜਦੋਂ ਮੌਸਮ ਚੇਂਜ ਹੁੰਦਾ। ਖਾਣ ਪੀਣ ਨੂੰ ਤਾਂ ਅਸੀਂ ਸੰਭਾਲ ਲੈਂਦੇ ਹਾਂ, ਪਰ ਇਸ ਤਰ੍ਹਾਂ ਸੂਟਾਂ ਦੀ ਬਹੁਤ ਦਿੱਕਤ ਆਉਣ ਲੱਗ ਜਾਂਦੀ ਹੈ। 11:30 ਵਜੇ ਦਾ ਟਾਈਮ ਸੀ, ਮੈਂ ਮਹਿੰਦੀ ਲਗਾਈ ਅਤੇ ਇਹ ਸੋ ਚੁੱਕੇ ਸੀਗੇ। ਪਰਸੋਂ ਦੀ ਗੱਲ ਹੈ ਇਹ, ਮੈਂ ਪਰਸੋਂ ਲਗਾਈ ਸੀ ਮਹਿੰਦੀ, ਕੋਨ ਪਈ ਸੀਗੀ ਇੱਕ, ਹੈ ਨਾ। ਮੈਂ ਕਿਹਾ ਚੱਲ ਹਜੇ ਤਾਂ 12 1 ਕਿਸੇ ਟਾਈਮ ਵੱਜ ਜਾਂਦਾ, ਨੀਂਦ ਨਹੀਂ ਆਉਂਦੀ, ਹੈ ਨਾ। ਫਿਰ ਝਾਕਦੇ ਰਹੀਦਾ, ਸੋਚਦੇ ਹਾਂ ਕੁਛ ਨਾ ਕੁਛ, ਹੈ ਨਾ, ਆਪਣੇ ਹੱਥ ਪੈਰ ਹਿਲਾ ਲਈਏ, ਹੈ ਨਾ। ਫਿਰ ਮੈਂ ਸਵੇਰੇ ਉੱਠੀ, ਹੈ ਨਾ, ਅਤੇ ਮਹਿੰਦੀ ਦਾ ਕਲਰ ਤੁਸੀਂ ਦੇਖੋ, ਅੱਛਾ ਚੜ੍ਹਿਆ ਸੀਗਾ। ਇੱਕਦਮ ਤਾਂ ਲਾਲ ਲਾਲ ਹੋ ਜਾਂਦਾ, ਫਿਰ ਉਸ ਤੋਂ ਬਾਅਦ ਕਾਲਾ ਹੋ ਜਾਂਦਾ, ਹੈ ਨਾ। ਅਤੇ ਪੂਰਾ ਦਿਨ ਜਦੋਂ ਅਸੀਂ ਪਾਣੀ 'ਚ ਵੀ ਮੈਂ ਕੰਮ ਕਰਦੀ ਰਹੀ, ਪਰ ਫਿਰ ਵੀ ਕਾਲੀ ਕਾਲੀ ਮਹਿੰਦੀ ਹੋਈ ਪਈ ਹੈ। ਫਿਰ ਬਸ ਹੱਥਾਂ 'ਚੋਂ ਛੁੱਟਣੀ ਸ਼ੁਰੂ ਹੋ ਜਾਂਦੀ ਹੈ, ਹੈ ਨਾ। ਪਰ ਅੱਛੀ ਲੱਗਦੀ ਹੈ, ਕੁਛ ਨਾ ਕੁਛ ਆਪਾਂ ਲਗਾਈ ਜਾਈਏ ਨਾ ਹੱਥਾਂ 'ਤੇ, ਜਾਂ ਫਿਰ ਹੈ ਨਾ ਆਪਣੀ ਕੇਅਰ ਖੁਦ ਦੀ। ਇਹ ਤਾਂ ਚਲੋ ਆਪਣੀ ਕਹਿੰਦੇ ਨਾ ਹੱਥਾਂ ਨੂੰ ਸੁੰਦਰ ਬਣਾਉਣ ਵਾਸਤੇ, ਮੂੰਹ ਨੂੰ ਤਾਂ ਆਪਾਂ ਦਿਖਾਈ ਦਿੰਦੇ ਹਾਂ, ਹੈ ਨਾ। ਕਿਸੇ ਕਿਸੇ ਟਾਈਮ ਹੱਥ ਵੀ ਸਜੇ ਧਜੇ ਅੱਛੇ ਲੱਗਦੇ। ਦਿਨ ਤਿਉਹਾਰ 'ਤੇ ਤਾਂ ਆਪਾਂ ਮਤਲਬ ਕਰਦੇ ਰਹਿੰਦੇ ਹਾਂ, ਹੈ ਨਾ, ਕੁਛ ਨਾ ਕੁਛ ਚੂੜੀਆਂ ਪਾ ਲਈਆਂ। ਪਰ ਕਰਵਾ ਚੌਥ ਦੀ ਚੂੜੀਆਂ ਮੈਂ ਹਜੇ ਤੱਕ ਨਹੀਂ ਲਾਈਆਂ, ਤੁਸੀਂ ਦੇਖ ਲਓ ਉਹ ਵੀ ਪਈਆਂ, ਹੈ ਨਾ। ਜਿਵੇਂ ਜਿੰਨੀਆਂ ਇੱਕ ਪਾਸੇ ਜ਼ਿਆਦਾ ਪੈ ਗਈ, ਇੱਕ ਪਾਸੇ ਘੱਟ ਹੈਗੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੈ ਨਾ। ਅਤੇ ਹੁਣ ਮੈਂ ਛੋਲੇ ਨਾ ਸਵੇਰੇ ਉੱਠ ਕੇ ਭਾਈ ਇੱਕ ਦਿਨ ਪਹਿਲਾਂ ਦੇ ਆਪਣੇ ਛੋਲੇ ਭਿਉਂਤੇ ਪਏ ਸੀਗੇ। ਫਿਰ ਮੈਂ ਪਾਣੀ ਕੱਢ ਕੇ, ਹੈ ਨਾ, ਜਿਵੇਂ ਝੱਗ ਜਿਹੀ ਬਣ ਜਾਂਦੀ, ਸਾਰਾ ਪਾਣੀ ਕੱਢ ਕੇ ਫਿਰ ਉਸ ਤੋਂ ਬਾਅਦ ਮੈਂ ਨਾ ਚਾਹ ਪੱਤੀ ਦਾ ਪਾਣੀ, ਚਾਹ ਪੀਣ ਤੋਂ ਵੀ ਪਹਿਲਾਂ ਛੋਲੇ ਰੱਖਤੇ ਸੀਗੇ ਉਬਲਣੇ। ਮੈਂ ਕਿਹਾ ਚਲ ਹੌਲੀ ਹੌਲੀ ਬਣੀ ਜਾਊ ਅਤੇ ਅੱਜ ਬਣਾਵਾਂਗੇ ਆਪਾਂ। ਇਹ ਕੱਲ੍ਹ ਦਾ ਹੀ ਦੱਸ ਰਹੀ ਹਾਂ, ਜਿਵੇਂ ਚਟਨੀ ਵੀ ਮੈਂ ਬਣਾਉਂਗੀ ਚਿੱਬੜਾਂ ਦੀ। ਚਿੱਬੜਾਂ ਦੀ ਚਟਨੀ ਤਾਂ ਮੈਂ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਹੈ ਨਾ, ਪਰ ਬਹੁਤ ਵਧੀਆ ਲੱਗਦੀ ਹੈ। ਕੋਈ ਨਾ ਕੋਈ ਚੀਜ਼, ਜਿਵੇਂ ਸਾਗ ਹੋ ਗਿਆ, ਹੈ ਨਾ, ਹਜੇ ਤਾਂ ਸਾਗ ਦਾ ਮੌਸਮ, ਬਣਾਈ ਤਾਂ ਜਾਂਦੇ ਆ ਸਾਰੇ, ਪਰ ਇਸ ਤਰ੍ਹਾਂ ਮੌਸਮ ਹਜੇ ਥੋੜ੍ਹਾ ਜਿਹਾ ਪੂਰਾ ਨਹੀਂ ਆਇਆ ਸਾਗ ਖਾਣ ਦਾ। ਮੌਸਮ ਚੇਂਜ ਦੇ ਹਿਸਾਬ ਨਾਲ ਸਾਨੂੰ ਖਾਣਾ ਪੀਣਾ ਵੀ ਸਾਡਾ ਚੇਂਜ ਕਰ ਲੈਣਾ ਚਾਹੀਦਾ ਹੈ ਨਾ। ਅਤੇ ਕਿਉਂਕਿ ਜਿਵੇਂ ਆਪਾਂ ਸੋਚਦੇ ਹਾਂ ਕੱਪੜੇ ਪਾ ਲਈਏ, ਆਹ ਕਰ ਲਈਏ, ਪਰ ਖਾਣ ਪੀਣ ਵੱਲ ਆਪਾਂ ਧਿਆਨ ਨਹੀਂ ਦਿੰਦੇ। ਖਾਣਾ ਪੀਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਮੌਸਮ ਦੇ ਹਿਸਾਬ ਨਾਲ। ਤਰ੍ਹਾਂ ਤਰ੍ਹਾਂ ਦੇ ਪਰੌਂਠੇ, ਤਰ੍ਹਾਂ ਤਰ੍ਹਾਂ ਦੇ ਖਾਣੇ ਚੇਂਜ ਹੋ ਜਾਂਦੇ ਆ। ਖਾਣੇ ਦੇ ਵਿੱਚ ਵੀ ਅੰਤਰ ਆਉਣਾ ਸ਼ੁਰੂ ਹੋ ਜਾਂਦਾ ਮੌਸਮ ਦੇ ਹਿਸਾਬ ਨਾਲ, ਹੈ ਨਾ। ਦਿਨ ਵੀ ਕਾਫੀ ਛੋਟੇ ਹੋ ਗਏ ਆ ਹੁਣ ਤਾਂ। ਦਿਨਾਂ ਦੀ ਗੱਲ ਕਰੀਏ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਤਾ ਹੀ ਨਹੀਂ ਚੱਲਦਾ 4 ਕਿਹੜੇ ਵੇਲੇ ਵੱਜ ਜਾਂਦੇ ਆ, ਹੈ ਨਾ। ਰੋਟੀ ਤੋਂ ਬਾਅਦ ਤਾਂ ਸਿੱਧਾ ਇਸ ਤਰ੍ਹਾਂ ਲੱਗਦਾ ਬਸ ਰਾਤ ਹੀ ਹੋ ਗਈ। 6 ਵਜੇ ਤਾਂ ਭਾਈ ਦਿਨ ਹੀ ਛਿਪ ਜਾਂਦਾ ਹੈ ਨਾ, ਸਹੀ ਹੈ ਨਾ। ਹੋਰ ਤੁਸੀਂ ਸਾਰੇ ਜਾਣੇ ਕਿਵੇਂ ਹੋ, ਜ਼ਰੂਰ ਦੱਸਿਆ ਕਰੋ, ਠੀਕ ਹੈ। ਮੈਸੇਜ ਇੱਕ ਛੋਟਾ ਜਿਹਾ ਜ਼ਰੂਰ ਪਾਇਆ ਕਰੋ। ਜਿਵੇਂ ਮੈਂ ਕੱਲ੍ਹ ਸ਼ੋਰਟ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਮੈਂ ਬਹੁਤ ਬੋਲਦੀ ਹਾਂ। ਬੋਲਣ ਦਾ ਇਹ ਹੁੰਦਾ ਕਿ ਆਪਾਂ ਇਹ ਨਹੀਂ ਹੈ ਕਿ ਫਾਲਤੂ ਦਾ ਬੋਲੀ ਜਾਈਏ, ਪਰ ਇਸ ਤਰ੍ਹਾਂ ਹਰੇਕ ਚੀਜ਼ ਦਾ ਜਵਾਬ ਸਾਨੂੰ ਦੇਣਾ ਆਉਣਾ ਚਾਹੀਦਾ। ਨਾਲ ਦੀ ਨਾਲ ਕਹਿੰਦੇ ਹਿਸਾਬ ਕਿਤਾਬ ਬਰਾਬਰ ਕਰ ਦਿਉ ਅਤੇ ਦਿਲ ਦੀਆਂ ਗੱਲਾਂ ਦਿਲ ਦੇ ਵਿੱਚ ਛੁਪੀਆਂ ਰਹਿ ਜਾਂਦੀਆਂ, ਬੋਲ ਨਹੀਂ ਪਾਉਂਦੇ ਅਤੇ ਫਿਰ ਆਪਣਾ ਆਪਣਾ ਮਨ ਚਿੜਚਿੜਾ ਰਹਿਣ ਲੱਗ ਜਾਂਦਾ ਹੈ ਨਾ। ਹਾਏ, ਆਪਾਂ ਇਹ ਗੱਲ ਮੂੰਹ 'ਤੇ ਕਹਿ ਦਿੰਦੇ। ਕਹਿਣ ਦਾ ਮੇਰਾ ਇਹ ਮਤਲਬ ਸੀਗਾ। ਅਤੇ ਕਹਿੰਦੇ ਨਾ ਆਪਾਂ ਸਿੱਧਾ ਤਾਂ ਬੋਲ ਨਹੀਂ ਸਕਦੇ ਸ਼ੋਰਟ ਵੀਡੀਓ ਦੇ ਵਿੱਚ, ਬੋਲਣ ਨੂੰ ਤਾਂ ਕੁਛ ਨਹੀਂ ਹੈ, ਮੈਨੂੰ ਕੋਈ ਉਹ ਨਹੀਂ ਹੈ, ਪਰ ਫਿਰ ਵੀ ਮਤਲਬ ਇੱਕ ਇਸ਼ਾਰਾ ਜਿਹਾ, ਹੈ ਨਾ, ਕਹਿੰਦੇ ਨਾ ਸਮਝਣੇ ਵਾਲੇ ਸਮਝ ਜਾਤੇ ਹੈ। ਅਤੇ ਦਿਲ ਦੇ ਵਿੱਚ ਕਹਿੰਦੇ ਜਿਹੜੀਆਂ ਗੱਲਾਂ ਰੱਖ ਕੇ ਉਹ ਸਾਡੇ ਜ਼ਖਮ ਬਣ ਜਾਂਦੇ ਆ, ਫਿਰ ਮੌਕਾ ਨਹੀਂ ਮਿਲਦਾ ਹੁੰਦਾ ਕਿਉਂਕਿ ਟਾਈਮ ਅੱਗੇ ਚੱਲਦਾ ਰਹਿੰਦਾ ਹੈ ਨਾ। ਟਾਈਮ ਦਾ ਹਿਸਾਬ ਹੈ, ਟਾਈਮ ਦਾ ਟਿਕ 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 ਆਪਦੇ ਹਿਸਾਬ ਨਾਲ ਚੱਲਦਾ ਰਹਿੰਦਾ। ਇਸ ਟਾਈਮ ਦੇ ਹਿਸਾਬ ਨਾਲ ਦੇਖੋ ਸਾਰੇ ਦਿਨ ਤਿਉਹਾਰ ਲੰਘ ਜਾਂਦੇ ਹੈ ਅਤੇ ਦੁੱਖ ਸੁੱਖ ਸਾਡੇ ਪੂਰੇ ਸਾਲ ਦੇ ਹੁੰਦੇ ਹੈ, ਪਰ ਕਹਿੰਦੇ ਨਾ ਸਾਲ ਨੂੰ, ਪੂਰੇ ਸਾਲ ਨੂੰ ਅਸੀਂ ਇੰਜੋਏ ਕਿਵੇਂ ਕਰਨਾ ਉਹ ਭੁੱਲ ਜਾਂਦੇ ਹਾਂ ਆਪਾਂ, ਹੈ ਨਾ। ਅਤੇ ਆਪਦੇ ਕੰਮਾਂ ਧੰਦਿਆਂ ਦੇ ਵਿੱਚ ਥੋੜ੍ਹਾ ਬਹੁਤਾ ਟਾਈਮ ਆਪਦੇ ਵਾਸਤੇ ਜ਼ਰੂਰ ਕੱਢਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗੀ ਕਿ ਪੂਰੇ ਦਿਨ ਦੇ ਵਿੱਚ, ਹੈ ਨਾ, ਕਮ ਸੇ ਕਮ ਆਪਣੇ ਆਪ ਨੂੰ ਖੁਦ ਲਈ 10 ਮਿੰਟ ਦਿਓ, ਹੈ ਨਾ। ਖੁਦ ਨੂੰ ਸਮਝਣ ਲਈ 10 ਮਿੰਟ ਹੋਣੇ ਬਹੁਤ ਜ਼ਰੂਰੀ ਹੈ ਪੂਰੇ ਦਿਨ ਦੇ ਵਿੱਚ, ਹੈ ਨਾ। ਅਤੇ ਰਾਤ ਤਾਂ ਆਪਾਂ ਕਹਿੰਦੇ ਸੋ ਹੀ ਜਾਂਦੇ ਹਾਂ, ਪੂਰੇ ਦਿਨ ਦੇ ਵਿੱਚ ਕੀ ਸਾਡੇ ਨਾਲ ਹੋ ਰਿਹਾ ਔਰ ਕੁਛ ਗਲਤ ਹੋ ਰਿਹਾ, ਸਹੀ ਹੋ ਰਿਹਾ, ਕੁਛ ਗਲਤ ਗੱਲਾਂ ਕਹੀ ਗਈਆਂ, ਕੁਛ ਸਹੀ ਕਹਿ ਰਹੇ ਹਾਂ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ 10 ਮਿੰਟ ਆਪਣੇ ਆਪ ਨੂੰ ਅੱਖਾਂ ਬੰਦ ਕਰਕੇ ਕਹਿੰਦੇ ਨਾ ਮੈਡੀਟੇਸ਼ਨ। ਮੈਡੀਟੇਸ਼ਨ ਬਸ ਇਸ ਨੂੰ ਕਹਿੰਦੇ, ਆਪਣੇ ਆਪ ਨੂੰ ਸਮਝੋ, ਆਪਣੇ ਆਪ ਨੂੰ ਪਹਿਚਾਨੋ, ਆਪਣੇ ਆਪ ਨੂੰ ਜਾਣੋ, ਆਪਣੇ ਆਪ ਦੀ ਅੰਦਰੋਂ ਸੁੰਦਰਤਾ ਨੂੰ ਦੇਖੋ। ਸੁੰਦਰਤਾ ਨੂੰ ਦੇਖ ਕੇ ਕਹਿੰਦੇ ਨਾ ਫਿਰ ਉਸ ਤੋਂ ਬਾਅਦ ਉਹ ਚੀਜ਼ ਉੱਭਰ ਕੇ ਬਾਹਰ ਆਉਂਦੀ ਹੈ, ਹੈ ਨਾ, ਸਹੀ ਹੈ ਨਾ। ਟੈਨਸ਼ਨ ਦੇ ਵਿੱਚ ਆਪਾਂ ਸੋਚ ਕੇ ਬੈਠੇ ਰਹਿੰਦੇ ਹਾਂ ਕਿ ਆਪਾਂ ਨੇ ਆਪਣੇ ਕੋਲ ਕੁਛ ਵੀ ਨਹੀਂ ਹੈ, ਹੈ ਨਾ, ਅਤੇ ਆਪਾਂ ਟੈਨਸ਼ਨ 'ਚ ਆ ਗਏ ਜਾਂ ਆਪਾਂ ਕਿਸੇ ਵੀ ਚੀਜ਼ ਨੂੰ ਲੈ ਕੇ ਟੈਨਸ਼ਨ ਘਰ ਦੇ ਵਿੱਚ ਕੀਤੀ ਹੈ ਅਤੇ ਉਸ ਟੈਨਸ਼ਨ ਨੂੰ ਲੈ ਕੇ, ਹੈ ਨਾ, ਕਿਸੇ ਟਾਈਮ ਸਾਡਾ ਚਿਹਰਾ ਉਤਰਿਆ, ਕਿਸੇ ਟਾਈਮ ਨਹੀਂ ਉਤਰਿਆ। ਕਹਿੰਦੇ ਨਾ ਚਿਹਰਾ ਸਭ ਕੁਛ ਦੱਸ ਦਿੰਦਾ। ਇਸ ਕਰਕੇ ਆਪਣੇ ਆਪ ਨੂੰ ਕਹਿੰਦੇ ਸਬਜ਼ੀ ਦੀ ਰੰਗਤ, ਜਿਵੇਂ ਮੈਂ ਦੱਸਦੀ ਹੁੰਦੀ ਹਮੇਸ਼ਾ, ਰੰਗਤ ਦੇਖ ਕੇ ਮੇਰੇ ਹਸਬੈਂਡ ਸਬਜ਼ੀ ਖਾਂਦੇ ਆ। ਬਹੁਤ ਧਿਆਨ ਨਾਲ ਮੈਂ ਸਬਜ਼ੀ ਬਣਾਉਂਦੀ ਹਾਂ। ਐਂ ਹੀ ਆਪਣਾ ਧਿਆਨ ਰੱਖਣਾ ਪੈਂਦਾ, ਹਰੇਕ ਚੀਜ਼ ਦਾ ਸਾਨੂੰ ਧਿਆਨ ਰੱਖਣਾ ਪੈਂਦਾ, ਪੈਰਾਂ ਦਾ, ਹੱਥਾਂ ਦਾ ਸਭ ਤੋਂ ਜ਼ਿਆਦਾ। ਇਹ ਤਾਂ ਕਹਿੰਦੇ ਨਾ ਬਾਹਰਲੀ ਸੁੰਦਰਤਾ, ਬਸ ਅੰਦਰਲੀ ਸੁੰਦਰਤਾ ਆਪਣੀ ਜਾਣੋ, ਪਹਿਚਾਨੋ ਅਤੇ ਫਿਰ ਉਸ ਤੋਂ ਬਾਅਦ ਉਸ ਮੁੱਦੇ 'ਤੇ ਪਹੁੰਚੋ, ਹੈ ਨਾ, ਸਹੀ ਹੈ ਨਾ। ਆਪਣੇ ਅੰਦਰ ਕਹਿੰਦੇ ਨਾ ਪਰਮਾਤਮਾ ਨਾਲ ਰਿਸ਼ਤਾ ਰੱਖਣਾ ਹੈ ਨਾ, ਕਹਿੰਦੇ ਪਹਿਲਾਂ ਆਤਮਾ ਨੂੰ ਸਮਝਣਾ ਪੈਂਦਾ ਹੈ ਨਾ, ਸਹੀ ਹੈ ਨਾ? ਪਹਿਲਾਂ ਆਪਣੀ ਆਤਮਾ ਨੂੰ ਸਮਝੋ, ਸਹੀ ਹੈ ਨਾ? ਆਪਣੇ ਅੰਦਰਲੀ ਭਾਵਨਾ ਨੂੰ ਸਮਝੋ ਅਤੇ ਤਾਂ ਹੀ ਸਾਡਾ ਸਭ ਕੁਛ ਠੀਕ ਹੁੰਦਾ ਹੈਗਾ। ਆਪਣੇ ਆਪ ਨੂੰ ਖੁਸ਼ ਰੱਖਣ ਲਈ ਅਸੀਂ ਬਹੁਤ ਕੁਛ ਕਰਦੇ ਹਾਂ, ਹੈ ਨਾ? ਅਤੇ ਸੁੰਦਰ ਦਿਖਾਉਣ ਲਈ ਦਿਨ ਤਿਉਹਾਰ 'ਤੇ ਆਪਾਂ ਕੱਪੜੇ ਵੀ ਪਾਉਂਦੇ ਹਾਂ ਜਾਂ ਫਿਰ ਆਪਣੇ ਆਪ ਨੂੰ, ਹੈ ਨਾ, ਕਹਿੰਦੇ ਮੇਕਅਪ ਦਾ ਸਹਾਰਾ ਲੈ ਕੇ ਵੀ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਹਿੰਦੇ ਨਾ ਆਪਣੇ ਮਨ ਦੀ ਜਿਹੜੀ ਸੁੰਦਰਤਾ ਉਹਨੂੰ ਨਹੀਂ ਦੇਖਦੇ ਹੈਗੇ। ਸੋ ਉਹਨੂੰ ਦੇਖਣਾ ਬਹੁਤ ਜ਼ਰੂਰੀ, ਆਪਣੇ ਮਨ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਅੱਖਾਂ ਬੰਦ ਕਰਕੇ ਬਸ ਚੁੱਪਚਾਪ ਬੈਠ ਜਾਓ, ਤੁਹਾਨੂੰ ਆਪਣੇ ਆਪ ਹੀ ਮਨ ਜਵਾਬ ਦੇ ਦੂਗਾ। ਬਹੁਤ ਸਾਰੀਆਂ ਅੱਜ ਮੈਂ ਤੁਹਾਡੇ ਨਾਲ ਗੱਲਾਂ ਕੀਤੀਆਂ, ਬਹੁਤ ਅੱਛਾ ਲੱਗਿਆ ਮੈਨੂੰ। ਅਤੇ ਜ਼ਰੂਰ ਲਾਈਵ ਦੇ ਵਿੱਚ ਵੀ ਤੁਸੀਂ ਜੁੜਿਆ ਕਰੋ, ਹੈ ਨਾ, ਜਿਸ ਟਾਈਮ ਵੀ ਮੈਨੂੰ ਲਾਈਵ ਦੇ ਵਿੱਚ ਦੇਖਦੇ ਹੋ। ਅਤੇ ਰਾਤੀ ਬਹੁਤ ਰੌਣਕ ਮੇਲਾ ਲੱਗਿਆ, ਗੱਲਾਂ ਬਾਤਾਂ ਖੂਬ ਚੱਲਦੀਆਂ ਰਹੀਆਂ, ਨਾਲੇ ਟਾਈਮ ਵੀ ਮੈਨੂੰ ਠੀਕ ਲੱਗਿਆ। ਸ਼ਾਇਦ ਮੈਂ 9 ਵਜੇ ਹੀ ਅੱਜ ਤੋਂ ਲਾਈਵ ਆਇਆ ਕਰੂੰਗੀ, 9 ਤੋਂ 10 ਵਜੇ ਤੱਕ ਮੈਂ ਲਾਈਵ ਜ਼ਰੂਰ ਆਇਆ ਕਰੂੰਗੀ। ਤੁਸੀਂ ਜ਼ਰੂਰ ਦਰਸ਼ਨ ਦਿਆ ਕਰੋ, ਠੀਕ ਹੈ, ਸਾਰੇ ਜਾਣੇ। ਅਤੇ ਅੱਛਾ ਲੱਗਦਾ, ਹੁਣ ਮੌਸਮ ਵੀ ਚੇਂਜ ਹੈ ਔਰ ਦਿਨ ਵੀ ਹੈ ਤਾਂ ਛੋਟੇ ਹੈ, ਪਰ ਇਸ ਤਰ੍ਹਾਂ ਆਪਦੇ ਵਾਸਤੇ ਟਾਈਮ ਜ਼ਰੂਰ ਕੱਢਿਆ ਕਰਾਂਗੇ ਜਿਸ ਦੇ ਵਿੱਚ ਸਾਨੂੰ ਖੁਸ਼ੀ ਮਿਲਦੀ ਹੈਗੀ ਹੈ, ਹੈ ਨਾ। ਅਤੇ ਚਿੱਬੜ ਕੱਟ ਰਹੀ ਹਾਂ, ਚਿੱਬੜ ਅੱਜ ਸਾਰੇ ਹੀ ਸਬੱਬ ਨਾਲ ਭਾਈ ਮਿੱਠੇ ਸੀਗੇ, ਹੈ ਨਾ। ਮੈਂ ਇਹਨਾਂ ਨੂੰ ਕਿਹਾ ਚੈੱਕ ਕਰੋ, ਅੱਧਾ ਕਿੱਲੋ ਚਿੱਬੜ ਸੀਗੇ ਅਤੇ ਮੈਂ ਸਾਰੇ ਚੈੱਕ ਕੀਤੇ, ਵਿੱਚੋਂ ਚਾਰ ਚਿੱਬੜ ਸਹੀ, ਕੌੜੇ ਕੌੜੇ ਸਭ ਮੇਰੀ ਜੀਭ ਨੂੰ ਲੱਗ ਗਏ। ਅਤੇ ਇਹਨਾਂ ਨੇ ਚੈੱਕ ਚੈੱਕ ਕੀਤੇ, ਕੱਲ੍ਹ ਅੱਧਾ ਕਿੱਲੋ ਹੀ ਲੈ ਕੇ ਆਏ ਸੀ ਅਸੀਂ ਅਤੇ ਸਾਰੇ ਹੀ ਮਿੱਠੇ, ਹੈ ਨਾ। ਬਸ ਕਹਿੰਦੇ ਨਾ ਮੇਰੀ ਕਿਸਮਤ 'ਚ ਕੌੜਾ ਸੀਗਾ, ਹੈ ਨਾ, ਜੀਭ ਨੂੰ ਕਰਨਾ, ਅਤੇ ਮੈਨੂੰ ਚੈੱਕ ਕਰ ਕਰਕੇ ਵੀ, ਹੈ ਨਾ, ਕੌੜਾ ਕੌੜਾ ਸਵਾਦ ਮਿਲਿਆ। ਸੋ ਅੱਜ ਚਟਨੀ ਬਹੁਤ ਸਵਾਦ ਬਣੀ ਸੀ, ਚਿੱਬੜ ਸਾਰੇ ਹੀ ਮਿੱਠੇ ਸੀਗੇ। ਮਿੱਠੇ ਨਹੀਂ ਹੁੰਦੇ, ਮਤਲਬ ਖੱਟ ਮਿੱਠੇ ਜਿਹੇ ਹੁੰਦੇ ਹੈਗੇ। ਅਤੇ ਇੱਕ ਟਮਾਟਰ ਮੈਂ ਪਾ ਕੇ ਅਤੇ ਫਿਰ ਉਸ ਤੋਂ ਬਾਅਦ ਆਪਣਾ ਚਿੱਬੜ ਪਾ ਕੇ, ਪਿਆਜ਼ ਪਾ ਕੇ, ਹਰੀਆਂ ਮਿਰਚਾਂ ਲਾਲ ਮਿਕਸ ਹੋਈਆਂ ਪਈਆਂ ਸੀਗੀਆਂ, ਲਾਲ ਹੋ ਜਾਂਦੀਆਂ ਨਾ ਪਈਆਂ ਪਈਆਂ। ਫਿਰ ਦੇਖ ਲਓ ਜੀ ਆਪਾਂ ਚਟਨੀ ਬਣਾ ਕੇ ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ। ਉੱਧਰੋਂ ਮੈਂ ਫਰਾਈ ਪੈਨ ਦੇ ਵਿੱਚ ਦੇਖ ਲਓ ਜੀ ਤੇਲ ਰੱਖਤਾ ਸੀਗਾ, ਹੈ ਨਾ। ਛੋਲੇ ਉਬਲਣੇ ਧਰਤੇ ਸੀਗੇ, ਜਿਵੇਂ ਤੁਸੀਂ ਸਵੇਰੇ ਦੇਖਿਆ ਸੀ ਛੋਲੇ ਹੋਏ ਪਏ ਸੀਗੇ। ਅਤੇ ਇਹ ਨਾਸ਼ਤੇ ਤੋਂ ਪਹਿਲਾਂ ਵਾਲਾ ਸਾਰਾ ਕੰਮ ਕਰ ਰਹੀ ਹੈਗੀ ਹਾਂ। ਅਤੇ ਕੱਲ੍ਹ ਮੈਂ ਬੜੀ ਜਲਦੀ ਵਿਹਲੀ ਹੋ ਗਈ ਸੀਗੀ 11, 11:30 ਵਜੇ, ਪਰ ਉਸ ਤੋਂ ਬਾਅਦ ਨਾ ਮੇਰੀ ਤਬੀਅਤ ਇੱਕਦਮ ਖਰਾਬ ਹੋ ਗਈ ਨਹਾਉਣ ਤੋਂ ਬਾਅਦ, ਅਤੇ ਮੈਨੂੰ ਨੀਂਦ ਹੀ ਨੀਂਦ ਆਈ ਜਾਵੇ, ਮੇਰਾ ਐਂ ਜੀ ਕਰੇ ਸੋ ਜਾਂ, ਇੱਕ ਆਰਾਮ ਜਿਹਾ ਜਿਵੇਂ ਸਰੀਰ ਨੂੰ ਮਿਲ ਰਿਹਾ ਹੁੰਦਾ ਨਾ। ਅਤੇ ਲਗਾਤਾਰ ਜਿਸ ਤਰ੍ਹਾਂ ਆਪਾਂ ਮਲਟੀਵਿਟਾਮਿਨਸ ਵਗੈਰਾ ਲੈਂਦੇ ਹਾਂ, ਹੈ ਨਾ, ਕਿਸੇ ਟਾਈਮ ਕਹਿੰਦੇ ਨਾ ਹਫ਼ਤਾ 10 ਦਿਨ ਤਾਂ ਆਪਾਂ ਲੈ ਕੇ ਉਸ ਤੋਂ ਬਾਅਦ ਛੱਡ ਦੇਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਕਹਿੰਦੇ ਨਾ ਜੋ ਵੀ ਸਾਡੀ ਚੀਜ਼ ਸਰੀਰ ਦੀ ਜਿਹੜੀ ਕਮੀ ਹੁੰਦੀ ਉਹਦੀ ਪੂਰਤੀ ਹੋ ਜਾਂਦੀ ਹਫ਼ਤੇ, ਇੱਕ ਹਫ਼ਤਾ ਲੈਣ ਲਈ ਜਿਵੇਂ ਡਾਕਟਰ ਕਹਿੰਦੇ ਆ, ਅਤੇ ਆਪਾਂ ਹਫ਼ਤੇ ਤੋਂ ਜ਼ਿਆਦਾ ਲੈ ਲੈਂਦੇ, ਲਈ ਜਾਂਦੇ ਹਾਂ ਨਾ, ਥੋੜ੍ਹਾ ਜਿਹਾ ਕਹਿੰਦੇ ਗੈਪ ਪਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਨਾ। ਅਤੇ ਮੈਨੂੰ ਹਫ਼ਤਾ ਹੋ ਗਿਆ ਸੀਗਾ ਕੈਲਸ਼ੀਅਮ ਲੈਂਦੀ ਨੂੰ, ਫਿਰ ਮੈਂ ਅੱਜ ਛੱਡਤੀ, ਨਹੀਂ ਤਾਂ ਇਸ ਟਾਈਮ ਤੱਕ ਤਾਂ ਮੈਨੂੰ ਇੰਨੀ ਨੀਂਦ ਆਉਣ ਲੱਗ ਜਾਂਦੀ ਹੈ ਬਹੁਤ ਹੀ ਜ਼ਿਆਦਾ, ਹੈ ਨਾ। ਕਹਿੰਦੇ ਨਾ ਕੋਈ ਵੀ ਚੀਜ਼ ਅਸੀਂ ਜ਼ਿਆਦਾ ਖਾਂਦੇ ਹਾਂ ਤਾਂ ਉਹ ਸਾਨੂੰ ਖਰਾਬ ਕਰਨ ਲੱਗ ਜਾਂਦੀ ਹੈ ਅਤੇ ਸਾਡੇ ਸਰੀਰ ਨੂੰ ਪਤਾ ਹੁੰਦਾ ਹੈ ਨਾ, ਸਹੀ ਹੈ ਨਾ। ਅਤੇ ਬਹੁਤ ਅੱਛਾ ਲੱਗ ਰਿਹਾ ਸੀ ਵੀ ਅੱਜ ਮੇਰਾ ਨਾਸ਼ਤੇ ਤੋਂ ਪਹਿਲਾਂ ਪਹਿਲਾਂ ਸਬਜ਼ੀ ਦਾ ਕੰਮ ਨਿਬੜ ਰਿਹਾ ਹੈਗਾ। ਅਤੇ ਅੱਜ ਕੱਲ੍ਹ ਤਾਂ ਜਿਵੇਂ ਦਿਨ ਛੋਟੇ ਆ, ਹੁਣ ਅੱਗੇ ਅੱਗੇ ਸਾਗ ਨੂੰ ਪੂਰਾ ਦਿਨ ਲੱਗ ਜਾ ਕਰੂਗਾ, ਪਰ ਆਪਣੇ 4 ਦਿਨਾਂ ਦਾ ਅੱਗੋਂ ਸੁੱਖ ਸਾਨੂੰ ਦੇਖਣ ਨੂੰ ਮਿਲਿਆ ਕਰੂਗਾ। ਇਸ ਤਰ੍ਹਾਂ ਪੂਰੇ ਦਿਨ ਦੇ ਵਿੱਚ ਇੱਕ ਟਾਈਮ ਥੋੜ੍ਹਾ ਜਿਹਾ ਖਾ ਲਓ, ਹੈ ਨਾ, ਸਹੀ ਹੈ ਨਾ। ਸੀਜ਼ਨ ਦੀਆਂ ਸਬਜ਼ੀਆਂ ਖੂਬ ਭਰ ਭਰ ਕੇ ਖਾਓ, ਅਤੇ ਚਾਹੇ ਉਹ ਫਰੂਟਸ ਹੈ, ਚਾਹੇ ਉਹ ਸਬਜ਼ੀ ਹੈ। ਹਮੇਸ਼ਾ ਮੈਂ ਇਹੀ ਕਹਿੰਦੀ ਹਾਂ, ਵੀਡੀਓ ਦੀ ਸ਼ੁਰੂਆਤ ਵੀ ਕੀਤੀ ਸੀ ਨਾ ਜਦੋਂ ਮੈਂ ਆਪਣਾ ਚੈਨਲ 'ਤੇ ਆਈ ਸੀ, ਅਤੇ ਮੈਂ ਉਦੋਂ ਵੀ ਕਹਿੰਦੀ ਸੀਜ਼ਨ ਦੀ ਸਬਜ਼ੀਆਂ ਖੂਬ ਖਾਓ ਔਰ ਬਹੁਤ ਕਹਿੰਦੇ ਸਵਾਦ ਲੱਗਦੀਆਂ। ਮੈਂ ਆਪਣੇ ਹਸਬੈਂਡ ਨੂੰ ਕਹਿ ਰਹੀ ਸੀ, ਮੈਂ ਕਿਹਾ ਮੱਕੀ ਦਾ ਆਟਾ ਵੀ ਲਿਆਓ, <laughs> ਮੱਕੀ ਦਾ ਆਟਾ ਹੈ ਨਾ, ਬਾਜਰੇ ਦਾ ਤਾਂ ਨਹੀਂ ਹਜੇ, ਮੱਕੀ ਦਾ ਆਟਾ ਲਿਆਓ, ਮੂਲੀਆਂ ਵਿੱਚ ਪਾ ਕੇ ਆਪਾਂ ਖਾਇਆ ਕਰਾਂਗੇ। ਕੁਛ ਜਿਵੇਂ ਜਿਵੇਂ ਚੀਜ਼ਾਂ ਕਹਿੰਦੇ ਨੇ ਮੌਸਮ ਚੇਂਜ ਹੁੰਦਾ, ਸਾਨੂੰ ਨਜ਼ਰ ਆਉਣ ਲੱਗ ਜਾਂਦੀ ਹੈ ਵੀ ਅਸੀਂ ਆਹ ਖਾਣਾ, ਆਹ ਖਾਣਾ, ਅਤੇ ਉਲਝ ਜਾਂਦਾ ਬੰਦਾ ਸਵੇਰੇ ਸਵੇਰੇ। ਅਗਰ ਕੋਈ ਇੱਕ ਦੋ ਕੰਮ ਸਾਡੇ ਚੇਂਜ ਹੋ ਜਾਂਦੇ ਨਾ ਤਾਂ ਉਲਝ ਜਾਂਦਾ ਹੈ ਨਾ। ਅਤੇ ਮੈਂ ਇਸ ਤਰ੍ਹਾਂ ਕੱਲ੍ਹ ਕਰ ਤਾਂ ਰਹੀ ਸੀ, ਪਰ ਫਿਰ ਮੇਰੀ ਪਿੰਜਣੀਆਂ ਗੋਡਿਆਂ 'ਚੋਂ ਇੰਨੀ ਜਾਨ ਨਿਕਲਣ ਲੱਗ ਗਈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਫਿਰ ਮੈਂ ਪੈ ਗਈ, ਫਿਰ ਇੱਕਦਮ ਮੈਨੂੰ ਨੀਂਦ ਆਉਣ ਲੱਗ ਗਈ। ਕੱਲ੍ਹ ਕੁਛ ਹਾਲ ਇਸ ਤਰ੍ਹਾਂ ਹੋ ਗਿਆ ਸੀਗਾ ਮੇਰਾ। ਫਿਰ ਸ਼ਾਮ ਨੂੰ ਮੈਂ ਮਲਟੀਵਿਟਾਮਿਨ ਗੋਲੀ ਖਾਈ ਹੈ ਨਾ। ਸ਼ਾਮ ਨੂੰ ਮੈਂ ਮਤਲਬ 3 ਕੁ ਵਜੇ ਦੁਪਹਿਰੇ ਰੋਟੀ ਖਾਣ ਤੋਂ ਬਾਅਦ ਖਾ ਕੇ ਅਤੇ ਫਿਰ ਮੈਂ ਅੱਧਾ ਕੁ ਘੰਟਾ ਇਸ ਤਰ੍ਹਾਂ ਹੀ ਲੇਟੀ। ਲੇਟਣ ਤੋਂ ਬਾਅਦ ਫਿਰ ਸ਼ਾਮ ਨੂੰ 5-6 ਵਜੇ ਜਿਸ ਤਰ੍ਹਾਂ ਮੈਂ ਸ਼ੋਰਟ ਵੀਡੀਓ ਪਾਉਣ ਲੱਗੀ ਅਤੇ ਉਸ ਟਾਈਮ ਮੈਂ ਥੋੜ੍ਹਾ ਜਿਹਾ ਠੀਕ ਸੀਗੀ। ਹਜੇ ਭਾਂਡੇ ਮਾਂਜਣ ਵਾਲੇ ਪਏ ਸੀਗੇ ਕਿਚਨ ਦੇ ਵਿੱਚ ਅਤੇ ਮੈਂ ਕਿਹਾ ਚੱਲ ਫੇਰ ਚੱਕੂੰਗੀ, ਪਹਿਲਾਂ ਸ਼ੋਰਟ ਵੀਡੀਓ ਵਗੈਰਾ ਪਾ ਦਾਂ। ਕੱਲ੍ਹ ਮੇਰੇ ਹਸਬੈਂਡ ਕਹਿ ਰਹੇ ਸੀ ਤੂੰ ਮੇਰੇ ਨਾਲ ਚੱਲੀ ਅਤੇ ਆਪਾਂ ਛਠ ਪੂਜਾ ਸਾਰੀ ਹੈ ਨਾ, ਤੂੰ ਆਪਣੇ ਆਪ ਹੀ ਵੀਡੀਓਜ਼ ਵਗੈਰਾ ਵੀ ਬਣਾ ਲਈ ਅਤੇ ਨਾਲੇ ਦੇਖ ਆਈ, ਕਿਉਂਕਿ ਕਿੰਨੀ ਦੇਰ ਹੋ ਗਈ ਸੀ ਮੈਂ ਤਾਂ ਗਈ ਨਹੀਂ ਸੀ, ਮੇਰੇ ਹਸਬੈਂਡ ਹੀ ਜਾਂਦੇ ਹੁੰਦੇ ਸੀਗੇ। ਅਤੇ ਅੱਜ ਹੋਊਗੀ, ਅਗਰ ਗਏ ਤਾਂ ਜ਼ਰੂਰ ਮਤਲਬ ਸ਼ੇਅਰ ਕਰ। ਕੱਲ੍ਹ ਮੈਂ ਤਿਆਰ ਤਾਂ ਹੀ ਹੋਈ ਸੀ, ਪਰ ਸਾਨੂੰ ਪਤਾ ਨਹੀਂ ਸੀ ਕੱਲ੍ਹ ਨਹੀਂ ਸੀਗੀ, ਅੱਜ ਹੈ। ਅਤੇ ਬਹੁਤ ਅੱਛਾ ਲੱਗਦਾ ਹੈਗਾ ਉੱਥੇ ਜਾ ਕੇ ਹੈ ਨਾ। ਮੇਰੇ ਹਸਬੈਂਡ ਦੇਖਦੇ ਰਹਿੰਦੇ, ਕਹਿੰਦੇ ਰਹਿੰਦੇ ਹੁੰਦੇ ਆ, ਕਹਿੰਦੇ ਪਾਣੀ ਦੇ ਵਿੱਚ ਅੱਧੀਆਂ ਅੱਧੀਆਂ ਲੱਤਾਂ ਡੁਬੋ ਕੇ ਹੈ ਨਾ ਅਤੇ ਖੜ੍ਹਨਾ ਬਹੁਤ ਔਖਾ ਹੈ। ਅਤੇ ਆਪਣੇ ਵਰਗੇ ਹੁਣ ਜਿਵੇਂ ਇੱਕ ਸਾਲ ਦੇ ਵਿੱਚ ਵਰਤ ਹੁੰਦਾ, ਆਪਾਂ ਕਹਿੰਦੇ ਔਖਾ ਹੈ ਵਰਤ ਹੈ ਨਾ ਕਰਵਾ ਚੌਥ ਦਾ, ਅਤੇ ਫਿਰ ਵੀ ਆਪਾਂ ਹੈ ਨਾ ਸ਼ਾਮ ਤੱਕ ਇਸ ਤਰ੍ਹਾਂ ਭੁੱਖੇ ਪਿਆਸੇ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਜਾਂਦੇ ਹਾਂ। ਅਤੇ ਕਹਿੰਦੇ ਨਾ ਵਰਤ ਤਾਂ ਵਰਤ ਹੀ ਹੁੰਦੇ ਹੈ, ਕੋਈ ਮੁਸ਼ਕਿਲ ਹੁੰਦੇ ਹੈ ਅਤੇ ਕੋਈ ਆਸਾਨ ਹੁੰਦੇ ਹੈ ਹੈ ਨਾ। ਪਰ ਕਹਿੰਦੇ ਨਾ ਜਿਹੜੇ ਭੁੱਖੇ ਰਹਿ ਨਹੀਂ ਸਕਦੇ, ਅੱਜ ਕੱਲ੍ਹ ਦਵਾਈਆਂ ਨੂੰ ਦੇਖ ਕੇ ਤਾਂ ਵਰਤ ਵੀ ਨਹੀਂ ਰੱਖੇ ਜਾਂਦੇ, ਸਹੀ ਕਹਿ ਰਹੀ ਹਾਂ ਨਾ ਮੈਂ? ਅਤੇ ਅਗਰ ਆਪਾਂ ਸੋਚਦੇ ਹਾਂ ਵੀ ਆਪਾਂ ਭੁੱਖੇ ਰਹਿ ਕੇ, ਕਿਉਂਕਿ ਅੱਜ ਕੱਲ੍ਹ ਖੁਰਾਕਾਂ ਹੀ ਨਹੀਂ ਹੈ। ਮੇਰੇ ਹਸਬੈਂਡ ਕਹਿੰਦੇ ਹੁੰਦੇ ਸੀ ਜਿਵੇਂ ਪਹਿਲਾਂ ਹੈ ਨਾ, ਹੁਣ ਨਹੀਂ, ਪਹਿਲਾਂ ਕਹਿੰਦੇ ਪਹਿਲਾਂ ਲੋਕ ਨਾ ਜਿਵੇਂ ਬੁਢਾਪੇ ਦਾ ਇੰਤਜ਼ਾਰ ਕਰਦੇ ਸੀਗੇ, ਅੱਜ ਕੱਲ੍ਹ ਤਾਂ ਬੁਢਾਪੇ ਦਾ ਵੀ ਨਹੀਂ ਇੰਤਜ਼ਾਰ ਹੁੰਦਾ ਹੈ ਨਾ, ਸਹੀ ਹੈ ਨਾ? ਅਤੇ ਹੁਣ ਕਹਿੰਦੇ ਨਾ ਜਿਵੇਂ ਜਿਵੇਂ ਸਾਡੀ ਚਾਹੇ ਕਹਿੰਦੇ ਨਾ ਆਪਾਂ ਕਿਸੇ ਵੀ ਏਜ ਦੇ ਵਿੱਚ ਪਹੁੰਚ ਜਾਈਏ, ਪਰ ਕਹਿੰਦੇ ਨਾ ਉਹ ਚੀਜ਼ਾਂ ਸਾਨੂੰ ਦੁੱਖ ਦਿੰਦੀਆਂ, ਚਾਹੇ ਉਹ ਕਿਸੇ ਵੀ ਚੀਜ਼ ਨੂੰ ਹੈਲਥ ਨੂੰ ਲੈ ਕੇ ਹੈ, ਚਾਹੇ ਉਹ ਖਾਣ ਪੀਣ ਨੂੰ ਲੈ ਕੇ ਹੈ ਹੈ ਨਾ। ਨਾ ਤਾਂ ਕੁਛ ਖਾਣਾ ਪੀਣਾ ਹਜ਼ਮ ਹੁੰਦਾ, ਤੁਹਾਨੂੰ ਪਤਾ ਹੀ ਹੈ ਹੈ ਨਾ। ਅਤੇ ਉਹ ਗੱਲਾਂ ਕਹਿੰਦੇ ਨਾ ਆਪਾਂ ਚਾਹੇ ਇੱਕ ਸਾਲ ਬਾਅਦ, ਹੁਣ ਮੈਂ ਅੱਜ ਤੁਹਾਡੇ ਨਾਲ ਗੱਲ ਜਿਹੜੀ ਕਰ ਰਹੀ ਹਾਂ, ਉਹ ਅਗਲੇ ਸਾਲ ਤੱਕ ਉਹ ਸਾਡੇ ਸਰੀਰ ਦੇ ਵਿੱਚ ਉਹ ਐਨਰਜੀ ਲੈਵਲ ਨਹੀਂ ਹੁੰਦਾ ਹੈਗਾ ਹੈ ਨਾ। ਕਹਿੰਦੇ ਸਰੀਰ ਨੂੰ ਇਕੁਅਲ ਰੱਖਣਾ ਸਾਡੇ ਹੱਥ ਦੇ ਵਿੱਚ ਹੁੰਦਾ ਅਤੇ ਕਿਵੇਂ ਹੁੰਦਾ ਪੂਰਾ ਖਾਣ ਪੀਣ ਦਾ ਧਿਆਨ ਰੱਖਣਾ ਕਰਨਾ। ਹੁਣ ਇਹ ਆ ਚੁੱਕੇ ਸੀ, ਬਸ ਛੋਲੇ ਬਣ ਚੁੱਕੇ ਸੀ, ਦੁਪਹਿਰ ਦਾ ਟਾਈਮ ਸੀ, ਜਿਵੇਂ ਤੁਸੀਂ ਦੇਖਿਆ ਮੈਂ ਸੂਟ ਪਾ ਲਿਆ ਸੀਗਾ।
ਅਤੇ ਫਿਰ ਬਸ ਮੈਂ ਇਹਨਾਂ ਨੂੰ ਕਹਿ ਰਹੀ ਸੀ, ਇਕੱਠੇ ਕੁਲਚੇ ਨਾ ਗਰਮ ਕਰੋ, ਇੱਕ ਇੱਕ ਕਰਕੇ ਕਰਾਂਗੇ ਆਪਾਂ, ਹੈ ਨਾ। ਅਤੇ ਦਿਨ ਪਰ ਦਿਨ ਆਪਣਾ ਇਮਿਊਨ ਸਿਸਟਮ ਵੀਕ ਹੁੰਦਾ ਜਾਂਦਾ ਰਹਿੰਦਾ ਹੈ ਨਾ, ਸਹੀ ਹੈ ਨਾ? ਅਤੇ ਖਾਣਾ ਪੀਣਾ, ਮਲਟੀਵਿਟਾਮਿਨਸ ਵੀ ਸਾਰਾ ਦਿਨ ਆਪਾਂ ਲਈ ਜਾਈਏ ਨਾ ਦਵਾਈਆਂ, ਅਤੇ ਉਹ ਵੀ ਸਾਨੂੰ ਖਰਾਬ ਕਰਦੀਆਂ। ਉਹੀ ਬੰਦਾ ਡਾਈਟ ਖਾਵੇ, ਸੀਜ਼ਨ ਦੇ ਫਰੂਟ ਖਾਵੇ, ਸੀਜ਼ਨ ਦੀ ਸਬਜ਼ੀ ਖਾਵੇ, ਹੈ ਨਾ, ਸਹੀ ਹੈ ਨਾ? ਅਤੇ ਇਹੋ ਜਿਹੀ ਚੀਜ਼ਾਂ ਦੇ ਵਿੱਚ ਹੀ ਸਾਨੂੰ ਕਹਿੰਦੇ ਨਾ ਬਹੁਤ ਸਾਰੇ ਵਿਟਾਮਿਨਸ ਮਿਲ ਜਾਂਦੇ ਹੈਗੇ ਆ। ਚਾਹੇ ਮੇਰੀਆਂ ਭੈਣਾਂ ਨੂੰ ਹੈ ਨਾ, ਜਿਸ ਤਰ੍ਹਾਂ ਪੀਰੀਅਡਸ ਵਗੈਰਾ ਆਉਂਦੇ ਆ ਅਤੇ ਕਿੰਨੇ ਦਿੱਕਤ ਆਉਂਦੀ ਹੈ, ਹੈ ਨਾ, ਸਹੀ ਗੱਲ ਹੈ। ਕਦੇ ਅਪ ਕਦੇ ਡਾਊਨ ਹੋ ਜਾਂਦੇ ਕਿਸੇ ਟਾਈਮ ਆਪਣੇ, ਹੈ ਨਾ, ਕਿਸੇ ਚੀਜ਼ ਦੀ ਘਾਟ ਹੋ ਜਾਂਦੀ, ਸਾਨੂੰ ਪਤਾ ਨਹੀਂ ਚੱਲਦਾ ਹੈਗਾ। ਇਹ ਸਾਰੀਆਂ ਸੀਜ਼ਨ ਦੀਆਂ ਸਬਜ਼ੀਆਂ ਫਰੂਟਸ ਦੇ ਵਿੱਚੋਂ ਸਾਨੂੰ ਪੂਰੀਆਂ ਹੁੰਦੀਆਂ। ਪ੍ਰੋਪਰ ਜੂਸ ਪੀਓ, ਰੋਟੀ ਖਾਓ, ਹੈ ਨਾ, ਪ੍ਰੋਪਰ ਕਹਿੰਦੇ ਨਾ ਖਾਣਾ ਖਾਓ, ਇੱਕ ਪਲੇਟ ਸਜਾ ਕੇ ਖਾਓ। ਜਿਸ ਤਰ੍ਹਾਂ ਆਪਾਂ ਬਾਹਰ ਥਾਲੀ ਸਜਾ ਕੇ ਖਾਂਦੇ, ਉਹ 'ਚ ਹਰੇਕ ਤਰ੍ਹਾਂ ਦੀ ਚੀਜ਼ ਹੁੰਦੀ ਹੈ। ਕਹਿੰਦੇ ਹਰੇਕ ਚੀਜ਼ ਦੀ ਚੀਜ਼ ਹੋਣੀ ਚਾਹੀਦੀ ਹੈ ਪੂਰੀ ਥਾਲੀ ਦੇ ਵਿੱਚ, ਹੈ ਨਾ। ਕਿ ਕਿਹੜੀ ਕਿਹੜੀ ਚੀਜ਼ ਸਾਨੂੰ ਕਿੰਨੀ ਚਾਹੀਦੀ, ਇੰਨਾ ਤਾਂ ਨਹੀਂ ਪਤਾ, ਪਰ ਇਸ ਤਰ੍ਹਾਂ ਜਿਵੇਂ ਮਤਲਬ ਇੱਕ ਰੱਜਣ ਵਾਲੀ ਸਾਡੀ ਥਾਲੀ ਹੋਵੇ, ਜਿਸ ਦੇ ਵਿੱਚ ਸਾਰਾ ਕੁਛ ਸਾਡੇ ਕਹਿੰਦੇ ਨਾ ਸਰੀਰ ਨੂੰ ਕਾਇਮ ਰੱਖਣ ਵਾਲਾ ਹੋਵੇ, ਹੈ ਨਾ, ਸਹੀ ਹੈ ਨਾ? ਮਜ਼ਬੂਤੀ ਹੋਣੀ ਚਾਹੀਦੀ ਸਰੀਰ ਦੇ ਵਿੱਚ। ਚਾਹੇ ਕੁਛ ਪਹਿਲਾਂ ਜਿਵੇਂ ਹੁਣ ਘਿਓ ਖਾਂਦੇ ਸੀਗੇ, ਅੱਜ ਕੱਲ੍ਹ ਘਿਓ ਹਜ਼ਮ ਹੀ ਨਹੀਂ ਆਉਂਦਾ, ਨਾ ਮੱਖਣ ਹਜ਼ਮ ਆਵੇ ਨਾ ਘਿਓ, ਪਰ ਫਿਰ ਇਸ ਤਰ੍ਹਾਂ ਪਰੌਂਠਿਆਂ 'ਤੇ ਰੱਖ ਕੇ ਆਪਾਂ ਖਾ ਲੈਂਦੇ ਹਾਂ, ਹੈ ਨਾ। ਅਤੇ ਪਹਿਲਾਂ ਤਾਂ ਲੋਕ ਘਿਓ ਦੇ ਵਿੱਚ ਹੀ ਰੋਟੀ ਚੂਰ ਕੇ ਖਾਂਦੇ ਸੀ, ਹੈ ਨਾ। ਖਾਣ ਵਾਲੇ ਅੱਜ ਵੀ ਖਾਂਦੇ ਆ ਬਹੁਤ ਸਾਰੇ, ਪਰ ਕਹਿੰਦੇ ਨਾ ਆਪਣੇ ਪੰਜਾਬੀਆਂ ਨੂੰ ਬਸ ਇਸ ਤਰ੍ਹਾਂ ਖਾ ਤਾਂ ਬਹੁਤ ਕੁਛ ਲੈਂਦੇ ਹਾਂ, ਪਰ ਕਹਿੰਦੇ ਨਾ ਹਾਜ਼ਮੇ ਕਮਜ਼ੋਰ ਹੋ ਜਾਂਦੇ ਆ ਆਪਾਂ, ਕਿਉਂਕਿ ਆਪਾਂ ਟੈਨਸ਼ਨਾਂ ਬਹੁਤ ਜ਼ਿਆਦਾ ਲੈ ਲੈਂਦੇ ਹੈਗੇ ਆ। ਟੈਨਸ਼ਨਾਂ ਲੈਣ ਤੋਂ ਬਾਅਦ ਇਮਿਊਨ ਸਿਸਟਮ ਸਾਡਾ ਵੀਕ ਹੋ ਜਾਂਦਾ, ਜਿਸ ਕਰਕੇ ਸਾਡਾ ਖਾਣਾ ਪੀਣਾ ਵੀ ਹਜ਼ਮ ਨਹੀਂ ਹੁੰਦਾ। ਹੁਣ ਅਸੀਂ ਦੋਨੇ ਜਣੇ ਲੱਗੇ ਹੋਏ ਹਾਂ, ਨਾਲੇ ਮਾੜੀ ਮਾੜੀ ਲੜਾਈ ਵੀ ਚੱਲ ਰਹੀ ਹੈ, ਝਗੜਾ ਵੀ ਚੱਲ ਰਿਹਾ, ਕਿਉਂਕਿ ਮੈਂ ਇਹਨਾਂ ਨੂੰ 1:30 ਵਜੇ ਫੋਨ ਕੀਤਾ ਸੀਗਾ। ਮੈਂ ਕਿਹਾ ਤੁਸੀਂ ਆ ਜਾਓ, ਆ ਜਾਓ, ਹੈ ਨਾ, ਅਤੇ ਮਤਲਬ ਕੁਲਚੇ ਲੈ ਆਇਓ ਆਉਣ ਲੱਗੇ ਜਦੋਂ ਵੀ ਆਏ। ਅਤੇ ਇਹਨਾਂ ਨੂੰ ਕੱਲ੍ਹ ਟਾਈਮ ਲੱਗ ਜਾਣਾ ਸੀਗਾ ਅਤੇ ਇਹ ਉਸੇ ਟਾਈਮ ਹੀ 5 ਮਿੰਟ ਹੀ ਵਿੱਚ ਹੀ ਆ ਗਏ। ਮੇਰੇ ਹਜੇ ਪੂਰੀ ਤਰ੍ਹਾਂ ਛੋਲੇ ਵੀ ਤਿਆਰ ਨਹੀਂ ਸੀ। ਜਿਵੇਂ ਆਪਾਂ ਕੁੱਕਰ ਦੇ ਵਿੱਚ ਪਾ ਕੇ ਛੋਲੇ ਥੋੜ੍ਹੀ ਦੇਰ ਰਝਾਉਂਦੇ ਹਾਂ, ਉਹ ਕੰਮ ਨਹੀਂ ਸੀ ਮੈਂ ਕੀਤਾ। ਮੈਨੂੰ ਕਹਿੰਦੇ ਛੋਲੇ ਸਹੀ ਨਹੀਂ ਬਣੇ। ਮੈਂ ਕਿਹਾ ਸਹੀ ਤਾਂ ਬਣੇ ਆ, ਇਹ ਪਏ ਪਏ ਗਾੜ੍ਹੇ ਹੋ ਜਾਣਗੇ। ਬਸ ਉਹ ਚੀਜ਼ ਨੂੰ ਹਸਬੈਂਡ ਮੰਨਣ ਨੂੰ ਤਿਆਰ ਨਹੀਂ ਹੁੰਦੇ, ਹੈ ਨਾ। ਅਤੇ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਪਾਂ ਨੂੰ ਕਿੰਨਾ ਟਾਈਮ ਲੱਗ ਜਾਂਦਾ ਕੁਕਿੰਗ ਲਈ, ਹੈ ਨਾ। ਅਤੇ ਮੈਨੂੰ ਕਹਿ ਰਹੇ ਸੀ ਛੋਲੇ ਪਤਲੇ ਹੈ, ਛੋਲੇ ਇਸ ਤਰ੍ਹਾਂ ਇਹ ਚਾਵਲਾਂ ਵਾਲੇ ਹੈ, ਹੈ ਨਾ। ਮੈਂ ਕਿਹਾ ਤੁਸੀਂ ਖਾ ਲਓ ਇੱਕ ਵਾਰੀ, ਫਿਲਹਾਲ ਸ਼ਾਮ ਨੂੰ ਮੈਂ ਠੀਕ ਕਰ ਦੂੰਗੀ। ਕੱਲ੍ਹ ਮੇਰੇ ਕੋਲ ਖੜ੍ਹਿਆ ਨਹੀਂ ਸੀ ਜਾ ਰਿਹਾ, ਜਿਵੇਂ ਤੁਸੀਂ ਦੇਖਿਆ ਨਾ ਮੈਂ ਕੰਘੀ ਕੀਤੀ ਸੀ, ਬਸ ਇਸ ਤਰ੍ਹਾਂ ਹੀ ਤਿਆਰ ਹੋ ਕੇ ਹਜੇ ਮੈਂ ਬੈਠੀ ਸੀ, ਇਹਨਾਂ ਨੂੰ ਫੋਨ ਕੀਤਾ, ਇਹ ਆ ਗਏ। ਬਸ ਕੁਛ ਇਹੋ ਜਿਹੀ ਹਾਲਤ ਦੇ ਵਿੱਚ ਸੀਗੀ ਕੱਲ੍ਹ ਮੈਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਨੀਂਦ ਆਈ ਜਾਂਦੀ। ਕੰਮ ਕਰਨ ਤੋਂ ਬਾਅਦ ਮੈਂ ਅੱਧਾ ਘੰਟਾ ਜ਼ਰੂਰ ਰੈਸਟ ਕਰਦੀ ਹੁੰਦੀ ਹਾਂ, ਚਾਹੇ ਇਸ ਟਾਈਮ ਹੈ, ਚਾਹੇ ਮੈਂ ਮਤਲਬ ਥੋੜ੍ਹੀ ਥੋੜ੍ਹੀ ਦੇਰ ਬਾਅਦ ਰੈਸਟ ਵੀ ਕਰਦੀ ਹਾਂ, ਥੋੜ੍ਹੀ ਥੋੜ੍ਹੀ ਦੇਰ ਬਾਅਦ ਕੰਮ ਵੀ ਕਰਦੀ ਹਾਂ। ਜਦੋਂ ਸਾਨੂੰ ਬਹੁਤ ਸਾਰੀ ਮੌਸਮ ਚੇਂਜ ਹੋਣ ਦੇ ਨਾਲ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਂਦੀ ਹੈ, ਅਤੇ ਕਹਿੰਦੇ ਨਾ ਆਪਣੀ ਕਮਜ਼ੋਰੀ ਨੂੰ ਖੁਦ ਸਮਝਣਾ ਚਾਹੀਦਾ, ਨਾ ਕਿ ਸਿੱਧਾ ਡਾਕਟਰ ਕੋਲ ਜਾਈਏ, ਹੈ ਨਾ। ਡਾਕਟਰ ਕੋਲ ਜਾਣ ਨਾਲ ਡਾਕਟਰ ਨੇ ਤਾਂ ਉਹ ਦਵਾਈਆਂ ਲਿਖ ਦਿੰਦੇ ਆ ਡਾਕਟਰ, ਜਿਹੜੀਆਂ ਸਾਨੂੰ, ਹੈ ਨਾ, ਠੀਕ ਵੀ ਕਰਦੀਆਂ ਔਰ ਕਿਸੇ ਟਾਈਮ ਸਾਨੂੰ ਖਰਾਬ ਵੀ ਕਰ ਜਾਂਦੀਆਂ, ਅਗਰ ਨਹੀਂ ਸੂਟ ਕਰਦੀ, ਹੈ ਨਾ। ਕਹਿੰਦੇ ਜੈਸਾ ਮਾਂਜਣਾ ਹੁੰਦਾ ਵੈਸੀਆਂ ਹੀ ਸਾਨੂੰ ਦਵਾਈਆਂ ਖਾਣੀਆਂ ਚਾਹੀਦੀਆਂ। ਅਤੇ ਅੱਜ ਬਸ ਮੈਂ ਜਿਵੇਂ ਤੁਸੀਂ ਦੇਖ ਰਹੇ ਹੋ ਸਲੀਵਲੈਸ ਸੂਟ ਪਾ ਤਾਂ ਲਿਆ, ਪਰ ਮੈਨੂੰ ਅੱਛਾ ਨਹੀਂ ਲੱਗ ਰਿਹਾ ਸੀਗਾ, ਕਿਉਂਕਿ ਇੱਕ ਠੰਡਕ ਜਿਹੀ ਮਹਿਸੂਸ ਹੋ ਰਹੀ ਸੀਗੀ, ਹੈ ਨਾ, ਸਹੀ ਹੈ ਨਾ।
ਤੇ ਕੁਛ ਆਉਣ ਜਾਣ ਵਾਲੇ ਸੂਟ ਤੁਸੀਂ ਦੇਖਿਆ ਹੈ ਨਾ, ਕਿੰਨੇ ਕੁ ਪੈਂਦੇ ਆ, ਆਪਾਂ ਕਿੰਨੇ ਕੁ ਪਾਉਂਦੇ ਹਾਂ ਆਉਣ ਜਾਣ ਵਾਲੇ ਸੂਟ, ਤੇ ਬਸ ਉਹੋ ਜਿਹੇ ਲੈਣੇ ਚਾਹੀਦੇ। ਇਹ ਤਾਂ ਹੁਣ ਪਹਿਲਾਂ ਦੇ ਹੀ ਮਤਲਬ ਸਿਲੇ ਹੋਏ ਆ, ਹੈ ਨਾ। ਤੇ ਇਹ ਮੈਨੂੰ ਕਰਵਾ ਚੌਥ 'ਤੇ, ਹੈ ਨਾ, ਮਤਲਬ ਮੇਰੇ ਮਦਰ ਇਨ ਲਾ ਨੇ ਜਿਵੇਂ ਦਿੰਦੇ ਆ ਨਾ ਪੈਸੇ, ਸ਼ਗਨ ਦੇ ਦਿੱਤੇ ਸੀ, ਤੇ ਮੈਨੂੰ ਕਹਿੰਦੇ ਸੂਟ ਨਾਲ ਦੀ ਨਾਲ ਲਿਆ, ਪੈਸੇ ਘਰੇ ਖਤਮ ਹੋ ਜਾਣਗੇ। ਤੇ ਇਹ ਉਦੋਂ ਮੈਂ ਲੈ ਕੇ ਆਈ ਸੀਗੀ ਸੂਟ, ਹੈ ਨਾ। ਤੇ ਕਹਿੰਦੇ ਇੱਕ ਨਿਸ਼ਾਨੀਆਂ ਰਹਿ ਜਾਂਦੀਆਂ, ਇਨਸਾਨ ਖਤਮ ਹੋ ਜਾਂਦਾ, ਹੈ ਨਾ, ਸਹੀ ਹੈ ਨਾ। ਕਹਿੰਦੇ ਦੁੱਖ ਸੁੱਖ ਸਭ ਕੁਛ, ਕਹਿੰਦੇ ਨਾ ਜੋ ਵੀ ਸਾਡੇ ਕਰਮ ਹੁੰਦੇ ਆ, ਹੈ ਨਾ, ਸਿਰਫ ਕਹਿੰਦੇ ਕਰਮ ਨਾਲ ਜਾਂਦੇ, ਬਾਕੀ ਸਭ ਕੁਛ ਇੱਥੇ ਹੀ ਪਿਆ ਰਹਿ ਜਾਂਦਾ। ਸਭ ਚੀਜ਼ਾਂ ਇੱਥੇ ਹੀ ਪਈਆਂ ਰਹਿ ਜਾਂਦੀਆਂ, ਜਿੰਨਾ ਮਰਜ਼ੀ ਅਸੀਂ ਉਸ ਚੀਜ਼ਾਂ ਨੂੰ ਉਹ ਕਰੀ ਜਾਈਏ। ਹੁਣ ਮੈਂ ਸੋਚਿਆ, ਮੈਂ ਕਿਹਾ ਚੱਲ ਸੂਟ ਕੱਢ ਕੇ ਪਾ ਹੀ ਲੈਂਦੇ ਹਾਂ। ਤੇ ਕਹਿੰਦੇ ਨਾ ਜਦੋਂ ਵੀ ਕੋਈ ਚੀਜ਼ ਕੱਢਦੇ ਹਾਂ ਆਪਾਂ, ਉਸ ਚੀਜ਼ ਦੀ ਆਪਣੇ ਆਪ ਹੀ ਜਿਵੇਂ ਉੱਦਣ, ਹੈ ਨਾ, ਦਿਮਾਗ ਦੇ ਵਿੱਚ ਉਹ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਅੱਜ ਦੀ ਵੀਡੀਓ the and ਆਪਾਂ ਇੱਥੇ ਕਰਾਂਗੇ। ਕੱਲ੍ਹ ਨੂੰ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਉਨੀ ਦੇਰ ਵਾਸਤੇ ਬਾਏ ਬਾਏ। ਅਗਰ ਸ਼ਾਮ ਨੂੰ ਗਈ ਉੱਥੋਂ ਮੈਂ ਵੀਡੀਓ ਜ਼ਰੂਰ ਬਣਾਉਂਗੀ, ਠੀਕ ਹੈ, ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਨੀ ਦੇਰ ਵਾਸਤੇ ਬਾਏ ਬਾਏ, ਬਾਏ ਬਾਏ।